ਸੁਣ ਚੜ੍ਹਿਆ ਰੋਹ ਜਵਾਨ ਨੂੰ ਆ ਮੁੜ ਕੇ ਛੁੱਟੇ। ਉਹਦੀਆਂ ਅੱਖਾਂ ਨੇ ਲਹੂ ਛੱਡਿਆ ਜੋ ਟਹਿਕਣ ਗੁੱਟੇ। ਉਹਦੀ ਨਿਗਾਹ ਗਈ ਵੱਲ ਅੰਬਰੇ ਜੋ ਤਾਰਾ ਟੁੱਟੇ। ਕਹਿੰਦਾ ਫੜ ਫੜ ਖਾਨ ਜਹਾਨ ਦੇ ਮੁੰਜ ਵਾਂਗੂੰ ਕੁੱਟੇ। ਇਹ ਕੌਣ ਕਮੀਨਾ ਖਾਨ ਆਖਿਆ ਅੱਜ ਸਾਹਵੇਂ ਪੁੱਟੇ। ਐਲਾਨ ਹੋ ਗਿਆ, ਫੌਜਾਂ ਲਾਹੌਰ ਤੋਂ ਰਵਾਨਾ ਹੋ ਗਈਆਂ। ਦਰਿਆ ਰਾਵੀ ਪਾਰ ਕੀਤਾ, ਚਨਾਬ ਪਾਰ ਕੀਤਾ, ਜੇਹਲਮ ਪਾਰ ਕੀਤਾ। ਤੀਸਰੇ ਦਿਨ ਅਟਕ ਦਰਿਆ ਦੇ ਕੰਢੇ ਉੱਤੇ ਫੌਜਾਂ ਪੁੱਜ ਗਈਆਂ ਕਿ ਸ਼ੇਰੇ ਪੰਜਾਬ ਨੇ ਅਟਕ ਦਰਿਆ ਦੇ ਨਾਲ ਦੋ ਗੱਲਾਂ ਕੀਤੀਆਂ। ਕਹਿਣ ਲੱਗਾ, ਅਟਕਾ, ਮੈਨੂੰ ਰਸਤਾ ਦੇ ਦੇ, ਮੈਂ ਦੇਸ਼ ਦੀ ਆਜ਼ਾਦੀ ਵਾਸਤੇ ਜੰਗ ਲੜਨ ਵਾਸਤੇ ਜਾ ਰਿਹਾ। ਅਟਕ ਦਰਿਆ ਕਹਿੰਦਾ, ਸ਼ੇਰੇ ਪੰਜਾਬ, ਤੈਨੂੰ ਪਤਾ ਮੈਨੂੰ ਲੋਕ ਅਟਕ ਕਿਉਂ ਕਹਿੰਦੇ ਨੇ? ਉਹਨੇ ਆਖਿਆ, ਕਿਉਂ ਕਹਿੰਦੇ ਨੇ? ਕਹਿੰਦਾ, ਜਿਹੜਾ ਮੇਰੇ ਕੰਢੇ ਤੇ ਆਵੇ ਨਾ, ਉਹਨੂੰ ਅਟਕਣਾ ਪੈਂਦਾ, ਇਸ ਵਾਸਤੇ ਲੋਕ ਮੈਨੂੰ ਅਟਕ ਕਹਿੰਦੇ ਨੇ। ਸ਼ੇਰੇ ਪੰਜਾਬ ਨੇ ਆਖਿਆ, ਅਟਕਾ, ਜਿਸ ਮਨੁੱਖ ਦੇ ਮਨ ਵਿੱਚ ਅਟਕ ਹੋਵੇਗੀ, ਸ਼ਾਇਦ ਤੇਰੇ ਕੰਢੇ ਤੇ ਕਦੇ ਅਟਕਿਆ ਹੋਵੇਗਾ, ਪਰ ਕਲਗੀਧਰ ਦਾ ਖਾਲਸਾ ਅੱਜ ਤੈਨੂੰ ਪੈਦਲ ਪਾਰ ਕਰੇਗਾ। ਜਦੋਂ ਸ਼ੇਰੇ ਪੰਜਾਬ ਨੇ ਇਹ ਗੱਲ ਆਖੀ ਤੇ ਅਟਕ ਦਰਿਆ ਨੇ ਆਖਿਆ, ਬਈ ਘੋੜੇ ਵਾਲਿਆ, ਖੜ੍ਹ ਕੇ ਗੱਲ ਸੁਣ ਜਾ।
ਜੀ ਭਾਈ।
ਪਰੇ ਹਟ ਜਾ, ਨਾਂ ਹੈ ਅਟਕ ਮੇਰਾ, ਲੱਖਾਂ ਬੇੜੀਆਂ ਪੂਰਾਂ ਦੇ ਪੂਰ ਡੋਬੇ, ਕੌਣ ਝੱਲੇ ਦੱਸ ਲਹਿਰਾਂ ਦਾ ਕਟਕ ਮੇਰਾ। ਵਾਹ ਰੋਲੇ ਦੇ ਵੇਗ ਤੋਂ ਤੇਜ਼ ਚੱਲਾਂ ਤੇ ਲਾਲੀ ਅੱਖ ਦਾ ਰੰਗ ਹੈ ਫੜਕ ਮੇਰਾ। ਤੂੰ ਇਹ ਬੰਦਾ ਏ ਲੱਗੂ ਨਾ ਹੱਡੀ ਬੋਟੀ, ਸਹਿਣ ਪੱਥਰ ਚਟਾਨਾਂ ਨਾ ਝਟਕ ਮੇਰਾ। ਪਿੱਛੇ ਹਟ ਗਏ ਕਈ ਹੰਕਾਰ ਵਾਲੇ, ਅੱਜ ਦੇਖ ਕੇ ਫਟਕ ਤੇ ਮਟਕ ਮੇਰਾ। ਜਦੋਂ ਇਹ ਗੱਲ ਆਖੀ ਅਟਕ ਦਰਿਆ ਨੇ ਤੇ ਸ਼ੇਰੇ ਪੰਜਾਬ ਨੇ ਉੱਤਰ ਦਿੱਤਾ।
ਜੀ।
ਕਹਿੰਦਾ, ਆਕੜ ਖੋਰ ਜੇ ਨਾਂ ਹੈ ਅਟਕ ਤੇਰਾ, ਮੇਰਾ ਨਾਂ ਰਣਜੀਤ ਹੈ ਸਿੰਘ ਅਟਕਾ।
ਜੀ ਭਾਈ ਜੀ।
ਉਹ ਤੇਰੇ ਵਿੰਗ ਨਾ ਕੱਢੇ ਤਾਂ ਕੀ ਆ ਮੈਂ, ਕੱਢਣ ਚੱਲਿਆ ਵੈਰੀ ਦੇ ਵਿੰਗ ਅਟਕਾ। ਮੱਖੀਆਂ ਮੈਲ ਉੱਤੇ, ਭੂੰਡ ਖੱਖਰਾਂ ਤੇ, ਬਈ ਗੂੰਝਲ ਫੁੱਲਾਂ ਤੇ ਜਾ ਭਰਿੰਗ ਅਟਕਾ। ਉਹ ਛੇਤੀ ਗਾਂਹ ਕਰ, ਮਾਨ ਨੂੰ ਛੱਡ ਪਰੇ ਤੇ ਦੂਰ ਲੰਘ ਗਈ ਹੈ ਫੌਜ
ਨਿਹੰਗ ਅਟਕਾ।
ਕਹਿੰਦਾ, ਅਟਕਾ, ਇੱਕ ਦਿਨ ਵਾਸਤੇ ਨੀਵਾਂ ਹੋ ਕੇ ਵਗ। ਜਦੋਂ ਸ਼ੇਰੇ ਪੰਜਾਬ ਨੇ ਆਖਿਆ ਨੀਵਾਂ ਹੋ ਕੇ ਵਗ, ਤੇ ਅਟਕ ਦਰਿਆ ਹੱਸ ਕੇ ਉੱਤਰ ਦਿੰਦਾ। ਕਹਿੰਦਾ, ਸ਼ੇਰੇ ਪੰਜਾਬ, ਬੇਸ਼ੱਕ ਤੂੰ ਪੰਜਾਂ ਦਰਿਆਵਾਂ ਦਾ ਬਾਦਸ਼ਾਹ, ਪਰ ਤੂੰ ਮੇਰੀ ਰਵਾਨਗੀ ਤੋਂ ਵਾਕਫ ਨਹੀਂ। ਕਹਿੰਦਾ ਵੀ ਨੀਵਾਂ ਹੋ ਕੇ ਕਦੇ ਮੈਂ ਚੱਲਿਆ ਨਹੀਂ। ਕਹਾਂ ਸੱਚ ਦੀ ਸ਼ੇਰ ਪੰਜਾਬ ਤੈਨੂੰ, ਵਗਦਾ ਮੈਂ ਪਹਾੜ ਦੇ ਸਿਰ ਉੱਤੋਂ, ਉਹ ਸੁਣਦੀ ਪਈ ਤੇ ਹੋਵੇਗੀ ਆਵਾਜ਼ ਤੈਨੂੰ। ਮੇਰੇ ਵਿੱਚ ਨਾ ਭੁੱਲ ਕੇ ਪੈਰ ਪਾਵੀਂ, ਲੈ ਜੂੰ ਰੋੜ੍ਹ ਦੂੰ, ਕਰੂੰ ਬਰਬਾਦ ਤੈਨੂੰ। ਮੇਰਾ ਰੋਕਿਆ ਜੇ ਤੂੰ ਰੁਕਿਆ ਨਾ, ਤੇ ਚਖਣਾ ਮੌਤ ਦਾ ਪੈ ਜੂ ਸਵਾਦ ਤੈਨੂੰ। ਕਹਿੰਦਾ, ਨਾ ਕੋਈ ਹੋਇਆ ਪੈਦਾ, ਨਾ ਹੋਊ ਜੱਗ ਅੰਦਰ, ਜਿਹੜਾ ਅਟਕ ਦੇ ਤਾਈਂ ਅਟਕਾ ਸਕਦਾ। ਉਹੀ ਲੰਮੀਆਂ ਰੂਹਾਂ ਦੇ ਵਿੱਚ ਹਰ ਦਮ ਜਿਹੜਾ ਪੱਥਰਾਂ ਨੂੰ ਪੰਜਾ
ਲਾ ਸਕਦਾ।
ਕਹਿੰਦਾ, ਮੇਰੇ ਵਿੱਚ ਭੁੱਲ ਕੇ ਪੈਰ ਨਾ ਪਾਵੀਂ। ਜਦੋਂ ਸ਼ੇਰੇ ਪੰਜਾਬ ਨੇ